ਲਓ ਜੀ, ਆ ਜਿਹੜੀ ਭਗਵੰਤ ਮਾਨ ਸਾਹਿਬ ਦੀ ਰੈਲੀ ਸੀ ਜੀ ਖੰਨੇ, ਉਹਦੇ ਪਿੱਛੇ ਨਾ ਸਾਡੀਆਂ ਗੱਡੀਆਂ ਮਾਛੀਵਾੜਾ ਸਾਹਿਬ ਭੇਜੀਆਂ ਤੀਆਂ ਜੀ। ਤੇ ਆਹ ਦੇਖ ਲਓ, ਹੁਣ 11 ਵਜੇ ਦਾ ਟਾਈਮ ਹੈ ਜੀ ਦੁਪਹਿਰੇ ਦਾ, 10/2/2024, ਦਿਨ ਸ਼ਨੀਵਾਰ। ਆਹ ਸਾਡੀਆਂ ਤਿੰਨ ਗੱਡੀਆਂ ਜੀ। ਇਧਰ ਪ੍ਰਧਾਨ ਜੀ ਰਾਹੀਂ ਵੀ ਸਾਡੇ ਨਾਲ ਆ। ਤੇ ਆ ਚਰਨ ਕਮਲ ਗੁਰਦੁਆਰਾ ਸਾਹਿਬ ਜੀ ਮਾਛੀਵਾੜਾ ਸਾਹਿਬ ਦਾ ਅੱਜ ਦਾ। ਤੇ ਇੱਕ ਤਾਂ ਗੱਡੀ ਆ 4062 ਖੜੀ ਹੈ ਤੇ ਇੱਕ ਉਹ 9931 ਖੜੀ ਹੈ ਜੀ। ਤੇ ਇੱਧਰ ਦੂਸਰੇ ਪਾਸੇ 750 ਖੜੀ ਹੈ ਜੀ। ਤੇ ਉਹ ਦੇਖੋ, ਤੇ ਉਹ ਪਰਾਂ ਨਵੇਂ ਸ਼ਹਿਰੀਆਂ ਦੀ ਵੀ ਗੱਡੀ ਖੜੀ ਹੈ ਜੀ, ਤੁਹਾਨੂੰ ਦਿਖਾ ਦਿੰਦਾ। ਕੋਈ ਸਾਡਾ ਫੋਨ ਨਹੀਂ ਚੱਕਦਾ ਜੀ, ਕਿਸੇ ਨੇ ਸਾਡੇ ਨਾਲ ਗੱਲ ਨਹੀਂ ਕਰੀ। ਸਭ ਨੂੰ ਦੱਸ ਚੁੱਕੇ ਹਾਂ, ਇੰਚਾਰਜ ਨੂੰ ਵੀ ਦੱਸ ਚੁੱਕੇ ਹਾਂ ਜੀ। ਸਵੇਰ ਦੇ ਆਏ ਖੜੇ ਆ ਤੇ ਸਾਡੇ ਬੰਦੇ ਨੇ ਤਾਂ ਰਾਤੇ ਜਵਾਬ ਪਹਿਲਾਂ ਦੇ ਦਿੱਤਾ ਤਾ ਜੀ, ਕਿਸੇ ਨੇ ਨਹੀਂ ਸੁਣਿਆ, ਕੋਈ ਨਹੀਂ ਸਾਡੇ ਕੋਲ ਹੁਣ ਤੱਕ ਆਇਆ। ਆਹ ਗੱਡੀਆਂ ਖੜੀਆਂ ਜੀ ਉਰੇ, ਆਹ 750 ਖੜੀ ਹੈ ਤੇ ਨਵੇਂ ਸ਼ਹਿਰੀਆਂ ਦੀ ਵੀ ਗੱਡੀ ਖੜੀ ਹੈ ਜੀ। ਹੁਣ ਦੱਸੋ ਅਸੀਂ ਕਿਹਨੂੰ ਕਹੀਏ? ਕੋਈ ਬੰਦਾ ਕਹਿੰਦਾ ਨਾ ਕੋਈ ਇੱਥੇ ਕਾਗਜ਼ਾਂ ਦੇ ਪੱਤਰਾਂ ਦੇ ਸਾਈਨ ਕਰਕੇ ਜਾਂਦਾ ਜੀ, ਨਾ ਕੁਝ ਵਾਸਤੇ। ਆਹ ਲਓ, ਆਹ ਨਵੇਂ ਸ਼ਹਿਰੀਆਂ ਦੀ ਵੀ ਗੱਡੀ ਖੜੀ ਹੈ ਜੀ ਇੱਧਰ। ਆਹ ਗੁਰਦੁਆਰਾ ਸਾਹਿਬ ਹੈ ਜੀ ਮਾਛੀਵਾੜਾ ਜੀ। ਦੱਸੋ ਕਿੱਥੇ ਨੂੰ ਜਾਈਏ ਅਸੀਂ, ਕਿੱਥੇ ਨੂੰ ਕਰੀਏ, ਕਿਹਨੂੰ ਪੁੱਛੀਏ? ਡੀਪੂ ਤੋਂ ਤਾਂ ਗੱਡੀਆਂ ਭੇਜ ਦਿੰਦੇ ਜੀ, ਜਾਓ ਉੱਥੇ ਗੱਲ ਕਰੋ।